ਆ ਐਮਰਜੈਂਸੀ ਕਾਲ ਆ, ਦੇਖ ਲਓ।
ਕੈ ਵਜੇ ਕਰੀ ਤੀ?
ਐਮਰਜੈਂਸੀ ਕਾਲ ਆ ਇਹ, ਛੇ ਮਿੰਟ ਪਹਿਲਾਂ ਮੈਂ ਕੀਤੀ ਹੈ।
ਫਿਰ ਸੁਣਵਾਈ ਨਹੀਂ ਹੋਈ?
ਠੀਕ ਹੈ ਨਾ, ਛੇ ਮਿੰਟ ਪਹਿਲਾਂ ਆ ਪਈ ਹੈ।
ਮਹਾਰਾਜ ਦੇਖੋ, ਜਦੋਂ ਇਹਨੇ ਇਹਨੇ ਕਾਲ ਕੀਤੀ ਇੱਕ ਸੌ ਬਾਰਾਂ ਤੇ, ਇਹਨੂੰ ਕਹਿੰਦੇ ਭਾਈ ਥਾਣੇ 'ਚ ਆ ਜਾ।
ਹਾਂ, ਮੈਨੂੰ ਕਹਿੰਦੇ ਐਸਐਚਓ ਸਾਹਿਬ ਕੋਲ ਜਾ, ਤੇ ਲੇਡੀ ਦੇ ਨਾਲ ਮਿੰਟ ਚ ਆ ਗਈ ਤੇ ਬੰਦੇ ਦੀ ਕੋਈ ਨਹੀਂ ਸੁਣਦਾ, ਬੰਦੇ ਦੀ ਕੋਈ ਸੁਣਵਾਈ ਨਹੀਂ ਆ।
ਜਦੋਂ ਲੇਡੀਜ਼ ਨੇ ਕੀਤੀ ਆ, ਪੁਲਿਸ ਜਦੀ ਆ ਗਈ। ਐ ਥੋੜੀ ਆ ਵੀ ਲੇਡੀਜ਼ ਦੀ ਮੰਨਣੀ ਆ ਵੀ ਬੰਦੇ ਦਾ ਹੱਕ ਆ, ਬੰਦੇ ਦੀ ਕੋਈ ਸੁਣਵਾਈ ਨਹੀਂ ਇੱਥੇ।
ਦਸ ਮਿੰਟਾਂ 'ਚ ਗੱਡੀ ਆ ਗਈ ਹੁਣ ਪੁਲਿਸ ਵਾਲੀ।
ਜਦੋਂ ਲੇਡੀਜ਼ ਨੇ।
ਸਭ ਨੂੰ ਘਰ ਚੋਂ ਫੌਜੀ ਸਾਹਿਬ ਦੋਸ਼ ਲਾ ਰਹੇ ਨੇ, ਨਾਲ ਨੇ ਆਪਣੇ ਜਗਤਾਰ ਸਿੰਘ ਸ਼ਾਇਲੇ ਤੋਂ, ਜੇ ਕਿ ਮਾਨਸਾ ਰਹਿੰਦੇ ਸੀ, ਜੋ ਕਿ ਕਹਿੰਦਾ ਵੀ ਮੈਨੂੰ ਕੁੱਟ ਕੇ ਘਰੋਂ ਕੱਢਿਆ ਹੋਇਆ ਹੈਗਾ ਮੇਰੇ ਘਰ'ਵਾਲ਼ੀ ਨੇ।
ਜਦੋਂ ਮੈਨੂੰ ਕਹਿੰਦੀ ਵੀ ਮੈਂ ਕੱਪੜੇ ਚੇਂਜ ਕਰ ਲਾਂ, ਉਦੋਂ ਬਾਅਦ ਇਹਨੇ ਅੰਦਰ ਵੜ ਕੇ ਲੋਬੀ ਦਾ ਗੇਟ ਬੰਦ ਕਰ ਲਿਆ। ਕੀ ਮੈਂ ਅੱਧ ਦਾ ਮਾਲਕ ਹੈ ਨਹੀਂਗਾ? ਕੀ ਮੈਂ ਇਸ ਘਰ 'ਚ ਰਹਿ ਨਹੀਂ ਸਕਦਾ? ਦੱਸੋ।
ਕੋਠੀ ਕਿਹਦੇ ਨਾਂ ਹੈ?
ਕੋਠੀ ਦੋਨਾਂ ਦੇ ਨਾਂ ਹੈ ਜੀ, ਅੱਧੀ ਅੱਧੀ।
ਅੱਧੀ ਤੇਰੀ ਪਤਨੀ ਨੂੰ, ਅੱਧੀ ਤੇਰੇ ਨੂੰ।
ਅੱਧੀ, ਹਾਂ, ਅੱਧੀ ਮੇਰੇ ਨਾਲ, ਅੱਧੀ ਉਹਦੇ ਨਾਂ ਤੇ ਸੀ।
ਤੁਸੀਂ ਰਹੇ ਹੋਏ ਕੋਠੀ 'ਚ ਪਹਿਲਾਂ?
ਹਾਂ, ਪਹਿਲਾਂ ਰਹਿੰਦਾ ਸੀ ਜੀ ਮੈਂ। ਫਿਰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਜਾਨ ਨੂੰ ਖਤਰਾ, ਮੈਨੂੰ ਬੰਦੇ ਵੀ ਕਹਿਣ ਲੱਗ ਗਏ ਵਿੱਚੋਂ ਵੀ ਤੂੰ ਭਾਈ ਸਾਹਿਬ ਸਾਈਡ ਸਾਈਡ ਵੱਟ ਜਾ, ਇਹ ਨਹੀਂ ਪਤਾ ਤੈਨੂੰ ਕੁਛ ਕਰਾ ਦੇ, ਇਹ ਕੁਛ ਮਾਰ ਦੇ, ਕਿਉਂਕਿ ਬਹੁਤ ਜਗ੍ਹਾ ਤੇ ਹੋ ਰਿਹਾ ਇਹ ਬੰਦਿਆਂ ਨਾਲ। ਲੇਡੀ ਤਾਂ ਸੁਣੀ ਜਾਂਦੀ ਹੈ, ਔਰਤ ਦੀ ਸੁਣੀ ਜਾਂਦੀ ਹੈ, ਪਰ ਬੰਦੇ ਦੀ ਕੋਈ ਨਹੀਂ ਸੁਣਦਾ ਹੈਗਾ। ਠੀਕ ਹੈ, ਇਹ ਕਾਨੂੰਨ ਬਹੁਤ ਗਲਤ ਕੀਤਾ ਹੋਇਆ। ਉਹ ਬੰਦਾ ਕਿੱਥੇ ਜਾਵੇ ਬਈ? ਲੇ- ਜਨਾਨੀਆਂ ਗਲਤ ਨੇ ਤੇ ਬੰਦਾ ਕਿੱਥੋਂ ਜਾਵੇ ਫਿਰ?
ਕਿੰਨਾ ਚਿਰ ਹੋ ਗਿਆ ਸਾਨੂੰ ਇਹ ਕੋਠੀ 'ਚੋਂ ਬਾਹਰ ਹੋਏ ਨੂੰ ਘਰੇ?
ਸਾਨੂੰ ਹੁਣ ਮੈਨੂੰ ਜੀ ਦੋ ਮਹੀਨੇ ਦੋ ਮਹੀਨੇ ਹੋ ਗਏ ਕੋਠੀ ਚੋਂ ਬਾਹਰ ਗਏ।
ਤੁਸੀਂ ਆਪ ਛੱਡ ਕੇ ਗਏ ਸੀਗੇ?
ਆਪ ਵੀ ਜਾਨ ਬਚਾ ਕੇ ਭੱਜਿਆ ਜੀ ਮੈਂ ਤਾਂ, ਮੈਂ ਕੀ ਕਰਦਾ ਹੁਣ?
ਅੱਛਾ,
ਹਾਂ, ਮੈਨੂੰ ਮਾਰ ਦਿੰਦੀ ਇਹ।
ਕੋਈ ਹਮਲਾ ਕਰਤਾ ਸੀ?
ਹਮਲਾ ਕਰਤਾ ਸੀ ਜੀ ਰਾਤ ਨੂੰ ਮਿਰਚਾਂ ਪਾ ਕੇ ਸਾਡੇ ਮੇਰੇ ਤੇ ਮੇਰੇ ਬੇਟੇ ਦੇ, ਤੇ ਥਾਣੇ ਭੱਜ ਗਈ।
ਅੰਦਰੋਂ ਆ ਨਹੀਂ ਰਹੇ ਬਾਹਰੇ?
ਹੁਣ ਅੰਦਰੋਂ ਆ ਨਹੀਂ ਰਹੇ, ਖੋਲ ਹੀ ਰਹੀ ਅੰਦਰੋਂ। ਅੰਦਰ ਬੜੀ ਦਿੱਤੀ।
ਤੁਸੀਂ ਪੁੱਛਿਆ ਖੁਲਾਉਣ ਦੀ ਕੋਸ਼ਿਸ਼?
ਹਾਂ, ਮੈਂ ਕਿਹਾ, ਕਹਿੰਦੀ ਮੈਂ ਤਾਂ ਖੋਲਦੀ ਨਹੀਂ, ਆ ਜਾਓ।
ਪੁੱਛੋ। ਠੀਕ ਹੈ, ਪੁੱਛੋ। ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਫੌਜੀ ਸਾਹਿਬ ਪਿੱਛੇ ਆ ਜਿਹੜਾ ਖੜਾ ਹੈ। ਉਹ ਦੇਖੋ ਜੀ, ਦੇਖੋ ਜੀ, ਫੌਜੀ ਸਾਹਿਬ ਨੇ ਜਿਹੜੇ ਗੇਟ ਖੁਲਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਗੇਟ ਖੋਲ, ਗੇਟ ਖੋਲ, ਗੇਟ
ਦੇਖ ਸਕਦੇ ਹੋ, ਆਪਣੇ ਘਰੇ ਜਾਣ ਨੂੰ ਜੇ ਕਹਿ ਦਈਏ ਫੌਜੀ ਸਾਹਿਬ ਤਰਸ ਰਹੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੂਰੀ ਗੱਲਬਾਤ ਸੁਣੇ ਵੀ ਫੌਜੀ ਸਾਹਿਬ ਅੰਦਰ ਜਾਣ ਕਣੀਓ ਪਹਿਲਾਂ ਵੀ ਸ਼ਾਇਦ ਕੰਧ ਟੱਪ ਕੇ ਗੇਟ ਖੋਲ੍ਹਿਆ ਇਹਨਾਂ ਨੇ, ਆ ਵੱਡਾ ਗੇਟ ਦੇਖ ਸਕਦੇ ਹੋ ਤਸਵੀਰਾਂ।
ਗੇਟ ਖੋਲ, ਗੇਟ ਗੇਟ ਖੋਲ। ਹਾਂ, ਕੋਈ ਨਾ, ਆਈ ਸੀ ਪੁਲਿਸ। ਤੂੰ ਕਿਉਂ ਨਹੀਂ ਖੋਲਿਆ ਗੇਟ ਉਦੋਂ? ਪੁਲਿਸ ਆਈ ਸੀਗੀ ਹੈ? ਹਾਂ, ਤੇਰੇ ਸਾਹਮਣੇ ਆਈ ਸੀ। ਤੈਨੂੰ ਕਿਹੜਾ ਕੈਮਰੇ ਦਿਖਣਾ ਨਹੀਂ ਹੈਗਾ?
ਜੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਰਅਸਲ ਲਹਿਰਾ ਲਹਿਰੇ ਤੋਂ ਅੱਜ ਮਾਨਸਾ ਪਹੁੰਚੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਾਰੀਆਂ। ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ,
ਤਾਂ ਮਾਰ ਦੇਣਾ ਮੈਂ ਆਪਦੀ ਕੰਧ ਮਾਰ ਕੇ ਰਹਿ ਸਕਦਾ।
ਸਾਹਮਣੇ ਤਸਵੀਰਾਂ ਨੇ, ਸੱਚਾਈ ਆ ਜੋ ਸਾਹਮਣੇ ਨਜ਼ਰ ਆ ਰਹੀ ਹੈ।
ਸਾਹਮਣੇ ਸੱਚਾਈ ਨਜ਼ਰ ਆ ਰਹੀ ਆ ਵੀ ਇਹ ਅੱਧੋ ਅੱਧ ਹੋਣਾ ਚਾਹੀਦਾ, ਪਤਾ ਤਾਂ ਨਾ ਜਿੰਨਾ ਪਹੁੰਚ
ਖੋਲ ਗੇਟ ਖੋਲ, ਫਿਰ ਤੋੜੂੰਗਾ ਮੈਂ ਗੇਟ ਨੂੰ।
ਜਾਂ ਇਕੱਠੇ ਹੋ ਜਾਣ।
ਮੈਂ ਤਾਂ ਸਿੱਧੀ ਗੱਲ।
ਜਾਂ ਇਕੱਠੇ ਹੋ ਜਾਣ ਆਪਸ ਵਿੱਚ ਜੀ।
ਡਾਕੂਮੈਂਟ ਪਏ ਨੇ ਸਾਰੇ, ਸਿਉਣੇ ਦੇ ਡਾਕੂਮੈਂਟ ਪਏ ਨੇ, ਪਲਾਟ ਦੀ ਰਜਿਸਟਰੀ ਇਹਦੇ ਨਾਲ।
ਦੇਖ ਸਕਦੇ ਹੋ ਦੋਸਤੋ, ਫੌਜਣ ਨੇ ਫੌਜੀ ਪਤੀ ਆਪਦਾ ਘਰੋਂ ਕੱਢ ਰੱਖਿਆ।
ਫਿਰ ਹੁਣ ਤੁਹਾਡਾ ਤਾਂ ਬੈਠ ਕੇ ਨਿਬੜੂਗਾ। ਮੇਰੇ ਬੁਲਾਓ ਪੁਲਿਸ ਸਟੇਸ਼ਨ ਸਰਪੰਚ ਨੂੰ, ਸਰਪੰਚ ਆਉਂਦਾ ਹੈ, ਭੀਖੀ ਗਿਆ ਹੋਇਆ। ਸਰਪੰਚ ਨੂੰ ਮੈਂ ਫੋਨ ਕਰਤਾ, ਪੰਚਾਇਤ ਆ ਜੂਗੀ। ਇਹਦੇ ਮਾਂ ਪਿਓ ਨੂੰ ਬੁਲਾਓ, ਮਾਂ ਪਿਓ ਦਾ ਨੰਬਰ ਮੈਂ ਦਿੰਦਾ, ਕਰੋ ਇਹਦੇ ਮਾਂ ਪਿਓ ਨੂੰ ਫੋਨ। ਠੀਕ ਹੈ, ਇਹਦਾ ਬਾਪ ਤਾਂ ਆ ਕੇ ਪੰਚਾਇਤ 'ਚ ਕਹਿੰਦਾ ਕਿ ਮੇਰੇ ਤਾਂ ਬਸ ਤੋਂ ਬਾਹਰ ਆ, ਰੋਣ ਲੱਗ ਗਿਆ ਪੰਚਾਇਤ 'ਚ ਆ ਕੇ। ਹੈਂ, ਹੁਣ ਕਿੱਥੇ ਆ ਇਹਦਾ ਬਾਪ? ਆਉਂਦਾ ਕਿਉਂ ਨਹੀਂ? ਮਲਕਪੁਰ ਖਿਆਲ ਹੈ, ਪੰਜ ਮਿੰਟ ਲੱਗਦੇ ਆ। ਕਿਉਂ ਨਹੀਂ ਆਉਂਦਾ ਹੈਗਾ? ਆਪਦੇ ਬਾਪ ਨੂੰ ਹੀ ਫੋਨ ਕਰਿਆ ਇਹਨੇ।